ਤਾਂ punjab ਦੇ ਵਿੱਚ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਦਿਨ ਦਿਹਾੜੇ ਵੀ ਅਜਿਹੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ। ਔਰ ਉੱਥੇ ਹੀ ਦੱਸ ਦਈਏ ਕਿ ਹੁਣ ਰਾਤ ਦੇ ਹਨੇਰੇ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ, ਚੋਰ ਦੇ ਵੱਲੋਂ ਜਿਹੜਾ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਘਰ ਦੇ ਵਿੱਚ ਨਹੀਂ ਬਲਕਿ ਦੋ ਘਰਾਂ ਦੇ ਵਿੱਚ ਉਸਨੇ ਚੋਰੀ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਭੁਲੱਥ ਤੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਇੱਕ ਚੋਰ ਨੇ ਦੋ ਘਰਾਂ ਨੂੰ ਨਿਸ਼ਾਨਾ ਬਣਾਇਆ ਹੈ ਤੇ ਇੱਕ ਗੱਡੀ ਨੂੰ ਨਿਸ਼ਾਨਾ ਬਣਾਇਆ ਔਰ CCTV camera ਵੀ ਜਿਹੜਾ ਕਿ ਉਸਨੇ ਤੋੜ ਦਿੱਤਾ ਤੇ ਉਸਦੀ ਵੀਡੀਓ ਵੀ ਸਾਹਮਣੇ ਆਈ ਹੈ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਚੋਰ ਹੈ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਉਸਦੇ ਵੱਲੋਂ ਪਹਿਲਾਂ ਕੈਮਰਾ ਜਿਹੜਾ ਥੱਲੇ ਡੇਗਿਆ ਜਾਂਦਾ ਹੈ, ਉਸਦੇ ਕੋਲ ਇੱਕ ਤੇਜ਼ਧਾਰ ਹਥਿਆਰ ਵੀ ਹੁੰਦਾ ਹੈ ਤੇ ਉਸ ਤੋਂ ਬਾਅਦ ਗੱਡੀ ਦੇ ਸ਼ੀਸ਼ੇ ਤੋੜ ਕੇ ਉਸ ਦੇ ਵਿੱਚ ਇੱਕ ਪਰਸ ਪਿਆ ਹੁੰਦਾ ਹੈ ਤੇ ਉਸ ਦੇ ਵਿੱਚ ਕੁੱਲ ਜਿਹੜੇ 7000 ਰੁਪਇਆ ਹੁੰਦਾ ਹੈ ਜੋ ਚੋਰ ਦੇ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ। ਤੇ ਦੂਜੇ ਪਾਸੇ ਇੱਕ ਬਜ਼ੁਰਗ ਘਰ ਦੇ ਵਿੱਚ ਜਿਹੜਾ ਕਿ ਚੋਰ ਦੇ ਵੱਲੋਂ ਅੰਜਾਮ ਦਿੱਤਾ ਗਿਆ ਚੋਰੀ ਨੂੰ। ਦੱਸਦੀ ਕਿ ਉਸਨੇ ਬਾਪੂ ਦਾ ਜਿਹੜਾ ਕਿ ਕੁੜਤਾ ਫਾੜ ਕੇ ਉਸਦੇ ਵਿੱਚੋਂ ਜੋ ਕੈਸ਼ ਸੀ ਉਸ ਨੂੰ ਚੋਰੀ ਕਰ ਲਿਆ, ਕਿਉਂਕਿ ਘਰ ਦੇ ਵਿੱਚ ਉਸਾਰੀ ਦਾ ਕੰਮ ਚੱਲ ਰਿਹਾ ਸੀ, ਜਿਸ ਕਰਕੇ ਦਰਵਾਜ਼ਾ ਖੁੱਲ੍ਹਾ ਸੀ ਤੇ ਚੋਰ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਭੁਲੱਥ ਦੇ ਨਜ਼ਦੀਕ ਪਿੰਡ ਭਗਵਾਨਪੁਰ ਵਿਖੇ ਬੀਤੀ ਰਾਤ ਇੱਕ ਚੋਰ ਦੇ ਵੱਲੋਂ ਦੋ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਪਿੰਡ ਭਗਵਾਨਪੁਰ ਨਿਵਾਸੀ ਚਨਵੀਰ ਸਿੰਘ ਪੁੱਤਰ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੀ ਕਾਰ ਗਲੀ ਦੇ ਵਿੱਚ ਗੁਆਂਢੀ ਦੇ ਘਰ ਦੇ ਬਾਹਰ ਖੜੀ ਕੀਤੀ ਸੀ ਤਾਂ ਦੇਰ ਰਾਤ ਸਮਾਂ ਕਰੀਬ 2:30 ਵਜੇ ਇੱਕ ਨੌਜਵਾਨ ਗਲੀ ਦੇ ਵਿੱਚ ਆਇਆ ਤਾਂ ਉਸਦੇ ਹੱਥ ਦੇ ਵਿੱਚ ਤੇਜ਼ਧਾਰ ਹਥਿਆਰ ਸੀ। ਉਸਨੇ ਕਾਰ ਦੇ ਵਿੱਚ ਪਏ ਪਰਸ ਨੂੰ ਨਿਸ਼ਾਨਾ ਬਣਾਉਣ ਦੇ ਲਈ ਪਹਿਲਾਂ ਗੇਟ ਤੇ ਲੱਗੇ ਕੈਮਰੇ ਤੇ ਆਪਦੇ ਹਥਿਆਰ ਦੇ ਨਾਲ ਵਾਰ ਕਰਕੇ ਕੈਮਰਾ ਹੇਠਾਂ ਸੁੱਟਿਆ ਤੇ ਫਿਰ ਕਾਰ ਦਾ ਸ਼ੀਸ਼ਾ ਤੋੜ ਕੇ ਉਸ ਦੇ ਵਿੱਚ ਜਿਹੜਾ ਪਰਸ ਕੱਢ ਕੇ ਲੈ ਗਿਆ ਤੇ ਜਿਸ ਦੇ ਵਿੱਚ ਕਰੀਬ 7000 ਰੁਪਏ ਤੇ ਕੁਝ ਦਸਤਾਵੇਜ਼ ਮੌਜੂਦ ਸੀ। ਉਸਨੇ ਦੱਸਿਆ ਕਿ ਕਾਰ ਦਾ ਸ਼ੀਸ਼ਾ ਟੁੱਟਾ ਜਦੋਂ ਸਵੇਰੇ ਦੇਖਿਆ ਤਾਂ ਇਸ ਬਾਰੇ ਜਾਣਨ ਦੇ ਲਈ ਸਾਹਮਣੇ ਲੱਗਾ CCTV ਕੈਮਰੇ ਤੋਂ ਸਾਰੀ ਵਾਰਦਾਤ ਦਾ ਪਤਾ ਲੱਗਾ। ਇਸ ਤੋਂ ਇਲਾਵਾ ਦੂਜੇ ਵਾਰਦਾਤ ਬਾਰੇ ਪਿੰਡ ਦੇ ਰਹਿਣ ਵਾਲੇ ਚੈਂਚਲ ਸਿੰਘ ਪੁੱਤਰ ਨਰੰਜਨ ਸਿੰਘ ਨੇ ਦੱਸਿਆ ਕਿ ਉਹ ਆਪਣੇ ਵਿਹੜੇ ਦੇ ਵਿੱਚ ਇਕੱਲਾ ਸੁੱਤਾ ਸੀ ਤੇ ਘਰ ਦੀ ਉਸਾਰੀ ਚਲਦੀ ਹੋਣ ਕਰਕੇ ਦਰਵਾਜ਼ਾ ਖੁੱਲ੍ਹਾ ਸੀ। ਸਵੇਰੇ ਜਦੋਂ ਉੱਠ ਕੇ ਦੇਖਿਆ ਤਾਂ ਉਸਨੇ ਕੁੜਤਾ ਪਹਿਨਿਆ ਸੀ, ਉਸਦੀ ਜੇਬ ਦੇ ਵਿੱਚ ਪਰਸ ਗਾਇਬ ਸੀ। ਕੁੜਤੇ ਦੀ ਜੇਬ ਵੀ ਕਿਸੇ ਬਲੇਡ ਜਾਂ ਤਿੱਖੀ ਛੁਰੀ ਦੇ ਨਾਲ ਜਿਹੜੀ ਫਾੜੀ ਹੋਈ ਲੱਗਦੀ ਹੈ। ਜਦੋਂ ਘਰ ਦੇ ਬਾਹਰ CCTV camera ਦੇਖਿਆ ਤਾਂ ਦੇਰ ਰਾਤ ਇੱਕ ਨੌਜਵਾਨ ਘਰ ਦੇ ਅੰਦਰ ਦਾਖਲ ਹੋਇਆ ਤਾਂ ਉਸਦੇ ਵੱਲੋਂ ਜੇਬ ਜਿਹੜਾ ਪਾੜ ਕੇ ਉਸਦੇ ਵਿੱਚੋਂ ਪਰਸ ਲੁੱਟਿਆ ਗਿਆ, ਜਿਸ ਦੇ ਵਿੱਚ ਕਰੀਬ 15,000 ਰੁਪਏ ਨਗਦੀ ਅਤੇ ਮੰਡੀ ਦਾ ਹਿਸਾਬ ਸੀ। ਚੰਨਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਪੁਲਿਸ ਤੋਂ ਚੋਰ ਨੂੰ ਜਿਹੜਾ ਜਲਦ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤਾਂ CCTV video ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਚੋਰ ਜਿਹੜਾ ਹੈ ਸ਼ਰੇਆਮ ਬਿਨਾਂ ਕਿਸੇ ਡਰ ਤੋਂ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਭੁਲੱਥ ਤੋਂ ਪੱਤਰਕਾਰ ਸ਼ੁਭਮ ਧਵਨ ਦੀ ਰਿਪੋਰਟ, ਦੇਖਦੇ ਰਹੋ Nirpakh Post.